ਸੰਗਰੂਰ ਦੇ ਸਲਾਮ ਤੇ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ ਜਦੋਂ ਟੈਂਡਰ ਨੂੰ ਲੈ ਕੇ ਕੁਝ ਹਮਲਾਵਰਾਂ ਨੇ ਇੱਕ ਵਿਅਕਤੀ ਤੇ ਹਮਲਾ ਕਰ ਦਿੱਤਾ। ਹਮਲਾਵਰਾਂ ਤੋਂ ਬਚਣ ਲਈ ਵਿਅਕਤੀ ਵੱਲੋਂ ਕੀਤੀ ਗਈ ਫਾਇਰਿੰਗ ਦੌਰਾਨ ਇੱਕ ਵਿਅਕਤੀ ਗੰਭੀਰ ਤੌਰ ਤੇ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਲਈ ਲੁਧਿਆਣੇ ਦੇ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ ਹੈ। ਘਟਨਾ ਦੀ ਸੂਚਨਾ ਮਿਲਣ ਤੇ ਪਹੁੰਚੀ ਪੁਲਿਸ ਵੱਲੋਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਰਮਨੀਸ਼ ਕੰਸਲ ਨੇ ਇਸ ਮੌਕੇ ਦੱਸਿਆ ਹੈ ਕਿ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਅਨਾਜ ਨੂੰ ਚੁੱਕਣ ਲਈ ਇੱਕ ਟੈਂਡਰ ਭਰਿਆ ਗਿਆ ਸੀ, ਜਿਸ ਦਾ ਟੈਂਡਰ ਅੱਜ ਖੁੱਲ੍ਹਣਾ ਸੀ। ਜਦੋਂ ਉਹ ਗੱਡੀ ਵਿੱਚੋਂ ਉਤਰਨ ਲੱਗੇ ਤਾਂ ਉਹਨਾਂ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਚਣ ਲਈ ਉਸਨੇ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਇੱਕ ਫਾਇਰਿੰਗ ਕਰ ਦਿੱਤੀ। ਇਸੇ ਦੌਰਾਨ ਇਹ ਹਾਦਸਾ ਹੋਇਆ ਹੈ। ਉਹਨਾਂ ਕਿਹਾ ਹੈ ਕਿ ਅਗਰ ਇਹ ਫਾਇਰਿੰਗ ਨਾ ਕਰਦੇ ਤਾਂ ਇਹਨਾਂ ਲੋਕਾਂ ਨੇ ਉਸ ਨੂੰ ਜਾਨ ਤੋਂ ਮਾਰ ਦੇਣਾ ਸੀ। ਰਮਨੀਸ਼ ਕੰਸਲ ਨੇ ਕਿਹਾ ਹੈ ਕਿ ਉਸ ਨੂੰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਰਜਨੀਸ਼ ਕਾਂਸਲ ਹੈ ਜੀ, ਉਰਫ ਗੋਲਡੀ ਕਹਿੰਦੇ ਨੇ ਮੈਨੂੰ।
ਕਾਂਸਲ ਗੋਲਡੀ ਜੀ, ਜੇ ਕੀ ਹੋਇਆ ਸੀ ਪੂਰੀ ਵਾਰਦਾਤ, ਕਿਸ ਤਰ੍ਹਾਂ ਤੁਹਾਡੇ ਟਾਈਮ?
ਐਕਚੁਅਲੀ ਸਰ, ਸਾਨੂੰ ਨਾ ਕਾਫੀ ਦਿਨ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਟਰੱਕ ਯੂਨੀਅਨ ਦੇ ਖਿਲਾਫ ਅਸੀਂ ਟੈਂਡਰ ਪਾਏ ਨੇ, ਉਸ ਦੇ ਖਿਲਾਫ ਸਾਨੂੰ ਧਮਕੀ ਦਿੱਤੀ ਜਾ ਰਹੀ ਸੀਗੀ। ਅਸੀਂ ਉਹਦੇ ਸੰਬੰਧ 'ਚ ਪੁਲਿਸ ਨੂੰ ਐਡਵਾਂਸ, ਡੀਜੀਪੀ ਸਾਹਿਬ ਨੂੰ, ਸੈਕਟਰੀ ਫੂਡ ਨੂੰ, ਐਸਐਚਓ ਸਾਹਿਬ ਨੂੰ, ਡਿਪਟੀ ਨੂੰ, ਸਭ ਨੂੰ ਐਕਸਟਰਾ ਕਹਿੰਦਾ ਮਤਲਬ ਪਹਿਲਾਂ ਹੀ ਇਨਫੋਰਮ ਕੀਤਾ ਹੋਇਆ ਹੈਗਾ। ਅੱਜ ਜਦੋਂ ਅਸੀਂ ਹੁਣ ਜਾ ਰਹੇ ਸੀਗੇ, ਟੈਂਡਰ ਅੱਜ ਖੁੱਲ੍ਹਣੇ ਨੇ ਸਾਡੇ ਡਿਸਟ੍ਰਿਕਟ ਆਫਿਸ ਦੇ ਵਿੱਚ, ਡੀਸੀ ਆਫਿਸ ਦੇ ਵਿੱਚ, ਤਾਂ ਇਹਨਾਂ ਨੇ ਦੋ ਗੱਡੀਆਂ ਦੇ ਵਿੱਚ ਸੋਲਾਂ ਸਤਾਰਾਂ ਬੰਦੇ ਸੀ ਇਹ, ਜਿਨ੍ਹਾਂ ਨੇ ਸਾਨੂੰ ਘੇਰਿਆ, ਜਿਨ੍ਹਾਂ ਵਿੱਚੋਂ ਇੱਕ ਪੁਰਾਣਾ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਬਡਰੁੱਖਾਂ ਦਾ, ਉਹ ਵਿੱਚ ਇਨਵੋਲਵ ਸੀਗਾ।
ਕੀ ਨਾਮ?
ਮੈਂ ਉਹਨੂੰ ਹੈਪੀ ਹੈਪੀ ਕਹਿੰਦੇ ਨੇ, ਕੱਚੇ ਨੋ ਤੇ ਜਾਣਦਾ ਮੈਂ ਉਹਦੀ ਸ਼ਕਲ ਬਾਈ ਫੇਸ ਜਾਣਦਾ ਕਿ ਸਾਨੂੰ ਉਹ ਡੀਸੀ ਆਫਿਸ 'ਚ ਮਿਲਦਾ ਰਹਿੰਦਾ ਹੈਗਾ। ਤੇ ਜੇ ਅੱਜ ਕਹਿੰਦਾ ਮਤਲਬ ਮੇਰੇ ਕੋਲੇ ਰਿਵਾਲਵਰ ਨਾ ਹੁੰਦਾ ਤੇ ਸਾਨੂੰ ਮਾਰਨ ਦੀ ਪੂਰੀ ਸਕੀਮ ਕਰਕੇ ਆਏ ਸੀ। ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਬਕਾਇਦਾ, ਸਾਡੀ ਗੱਡੀ ਨੂੰ ਫੇਟ ਮਾਰੀ, ਪਲੱਸ ਮੇਰੇ ਤੇ ਬੇਸਬਾਲ ਵੀ ਮਾਰਿਆ ਇਹਨਾਂ ਨੇ।
ਠੀਕ।
ਤੇ ਮੇਰੇ ਕੋਲ ਜੋ ਅਵਤਾਰ ਅਸਲਾ ਸੀ, ਮੈਂ ਆਪਦੇ ਬਚਾਅ ਦੇ ਵਿੱਚ ਉਹਨੂੰ ਯੂਜ਼ ਕਰਿਆ।
ਨਹੀਂ, ਸੋ ਗੱਡੀ ਗੱਡੀ 'ਚ ਫੇਟ ਮਾਰ ਕੇ ਤੁਹਾਨੂੰ ਬਾਹਰ ਕੱਢ ਲਿਆ ਜਾਂ ਕਿਸ ਤਰ੍ਹਾਂ ਕੀ ਹੋਇਆ?
ਨਹੀਂ ਨਹੀਂ, ਗੱਡੀ 'ਚ ਫੇਟ ਮਾਰ ਕੇ ਸਾਡੀ ਆ ਗੱਡੀ ਇੱਥੇ ਆ ਖੜੀ ਹੈ ਸਾਹਮਣੇ, ਇਹਨਾਂ ਨੇ ਸਾਨੂੰ ਇਹਦੇ ਵਿੱਚ ਧੱਕਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹ ਸਾਰੇ ਇੱਕੋ ਦਮ ਉੱਤਰ ਕੇ ਸਾਰੇ ਗੱਡੀਆਂ 'ਚੋਂ ਆ ਗਏ, ਦੋਹਾਂ ਦੇ ਵਿੱਚੋਂ ਸਾਨੂੰ ਖੋਲ ਕੇ ਮਾਰਨ ਲੱਗੇ। ਮੇਰੇ ਕੋਲ ਰਿਵਾਲਵਰ ਸੀ, ਮੈਂ ਉਹਨੂੰ ਕੱਢ ਲਿਆ।
ਫਿਰ ਨਾਲ ਦੇ ਸਾਰੇ ਭੱਜ ਗਏ?
ਹਾਂ, ਉਹਨੂੰ ਜਦੋਂ ਮੈਂ ਇੱਕ ਦੇ ਫਾਇਰ ਕੀਤਾ ਤਾਂ ਫਿਰ ਵੀ ਇੱਕ ਪਿੱਛੇ ਲੁੱਕ ਗੱਡੀ ਦੇ ਲੁਕਿਆ ਹੋਇਆ ਸੀ, ਜਿਹੜਾ ਟਰੱਕ ਦਾ ਪੁਰਾਣਾ ਪ੍ਰਧਾਨ ਹੈ, ਉਹਨੇ ਮੇਰੇ ਬੇਸਬਾਲ ਮਾਰਿਆ।
ਅੱਛਾ, ਉਸ ਤੋਂ ਬਾਅਦ ਤੁਸੀਂ ਕਿਹਨੂੰ ਸੂਚਿਤ ਕੀਤਾ, ਫਿਰ ਕੀ ਹੋਇਆ?
ਅਸੀਂ ਪੁਲਿਸ ਨੂੰ ਸੂਚਿਤ ਕੀਤਾ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਐਡੀ ਵੱਡੀ ਵਾਰਦਾਤ ਤੁਸੀਂ ਪਹਿਲਾਂ ਵੀ ਪੁਲਿਸ ਨੇ ਇਨਫੋਰਮ ਕਰ ਰੱਖਿਆ, ਕੋਈ ਕਿਸੇ ਤਰ੍ਹਾਂ ਕੋਈ ਪੁਲਿਸ ਵੱਲੋਂ ਕੋਈ ਕੋਈ ਕਾਰਵਾਈ ਨਹੀਂ?
ਦੇਖੋ, ਪੁਲਿਸ ਦਾ ਇਨਫੋਰਮ ਕਰਨ ਦੇ ਬਾਵਜੂਦ ਸਿਰਫ ਫੋਨ ਆਏ ਨੇ ਪੁਲਿਸ ਦੇ ਸਾਡੇ ਕੋਲੇ, ਤੇ ਉਹਨਾਂ ਨੇ ਕੋਈ ਸਿਕਿਉਰਿਟੀ ਮੁਹੱਈਆ ਨਹੀਂ ਕਰਵਾਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਕੁਛ ਨਹੀਂ ਜੀ, ਸਾਡੀ ਕਾਹਦੀ ਮੰਗ ਹੈਗਾ, ਅਸੀਂ ਬਚ ਗਏ ਹੀ ਬਹੁਤ ਆ, ਰੱਬ ਦਾ ਸ਼ੁਕਰੀਆ ਕਰਦੇ।
ਜਿਹੜਾ ਕਿਸ ਤਰ੍ਹਾਂ ਦਾ ਮੈਟਰ ਸੀ, ਕੀ
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਸੁਨਾਮ ਰੋਡ ਤੇ ਕੋਈ ਜਿਹੜਾ ਝਗੜਾ ਹੋਇਆ ਆ। ਅਸੀਂ ਮੌਕੇ ਤੇ ਗਏ ਸੀਗੇ, ਉੱਥੇ ਇੱਕ ਵਿਅਕਤੀ ਜ਼ਖਮੀ ਸੀ ਤੇ ਜਿਹਨੂੰ ਹਸਪੀਟਲ ਦਾਖਲ ਕਰਾਇਆ ਗਿਆ ਆ। ਬਾਕੀ ਇਨਕੁਆਇਰ ਕਰ ਰਹੇ ਆ, ਜਿਸ ਮੁਤਾਬਕ ਵੀ ਅੱਗੇ ਬਿਆਨ ਵਗੈਰਾ ਹੋਊਗਾ ਉਸ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਕੀ ਰੌਲਾ ਕੀ ਸੀ, ਕਿਹਦੇ ਕਰਕੇ, ਕੀ ਕੀ ਕਿਸ ਤਰ੍ਹਾਂ ਇੰਜਰਡ,
ਇਹਨਾਂ ਦਾ ਕੋਈ ਟੈਂਡਰਾਂ ਵਗੈਰਾ ਦਾ ਰੌਲਾ ਹੈ, ਬਾਕੀ ਹਜੇ ਜਿਹੜਾ ਹੁਣ ਅੱਗੇ ਪੜਤਾਲ ਕਰਕੇ ਫਿਰ ਕਲੀਅਰ ਹੋਊਗਾ।
ਕੀ ਇੰਜਰਡ ਕਾਹਦੇ ਨਾਲ ਕੀਤਾ ਗਿਆ ਜੀ ਕੁਛ?
ਅਹ ਆਏ ਆ ਜੀ, ਹੁਣ ਹਸਪੀਟਲ ਪਤਾ ਕਰਦੇ ਹਾਂ ਡਾਕਟਰ ਸਾਹਿਬ ਤੋਂ ਕੀ ਹੈਗਾ।
ਠੀਕ। ਰਣਦੀਪ ਮਿੰਟੂ ਦੇ ਵੀ ਗੋਲੀਆਂ ਵੱਜੀਆਂ ਨੇ।
ਨਹੀਂ, ਪਤਾ ਨਹੀਂ ਜੀ, ਸਾਡੇ ਕੋਲ ਤਾਂ ਜੇ ਜਿਹੜਾ ਇੱਕ ਇੱਥੇ ਅਕਿਊ- ਆਇਆ ਆ ਜ਼ਖਮੀ ਜਿਹੜਾ ਹੈਗਾ ਆ।
ਕਰਨ।
ਹਾਂਜੀ, ਕਰਨ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।